ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਵੱਲੋਂ ਅਤੇ ਪਟਿਆਲਾ ਪੁਲਿਸ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਇਸ ਵਾਰ ਆਪਾਂ ਸਾਰੇ ਰਲ ਕੇ ਗ੍ਰੀਨ ਦੀਵਾਲੀ ਮਨਾਈਏ। ਮੈਂ ਸਬ ਇੰਸਪੈਕਟਰ ਭਗਵਾਨ ਸਿੰਘ ਲਾਡੀ Paheri, traffic incharge city Patiala ਵੱਲੋਂ ਚਾਰ ਲਾਈਨਾਂ ਲਿਖੀਆਂ ਨੇ। ਮੈਨੂੰ ਪੂਰਨ ਉਮੀਦ ਆ ਵੀ ਬੜੇ ਧਿਆਨ ਨਾਲ ਜ਼ਰੂਰ ਸੁਣੋਗੇ ਜੀ। ਦਿਨ ਦੀਵਾਲੀ ਦੇ ਆਉਣੇ, ਦਿਨ ਦੀਵਾਲੀ ਦੇ ਆਉਣੇ, ਸਭ ਨੇ ਖੁਸ਼ੀ ਨਾਲ ਮਨਾਉਣੇ। ਦਿਨ ਦੀਵਾਲੀ ਦੇ ਆਉਣੇ, ਸਭ ਨੇ ਖੁਸ਼ੀ ਨਾਲ ਮਨਾਉਣੇ। ਬੰਬ ਪਟਾਕੇ ਚਲਾ ਕੇ, ਬੰਬ ਪਟਾਕੇ ਚਲਾ ਕੇ ਨਾ ਪ੍ਰਦੂਸ਼ਣ ਫੈਲਾਈਏ ਜੀ। ਆਓ ਸਾਰੇ ਰਲ ਕੇ ਦੀਵਾਲੀ ਗ੍ਰੀਨ ਮਨਾਈਏ ਜੀ। ਆਓ ਸਾਰੇ ਰਲ ਕੇ ਦੀਵਾਲੀ ਗ੍ਰੀਨ ਮਨਾਈਏ ਜੀ। ਸ਼ੁੱਧ ਵਾਤਾਵਰਨ ਬਣਾਈਏ, ਦੀਵੇ ਘਰ ਘਰ ਉੱਤੇ ਜਗਾਈਏ, ਦੀਵੇ ਘਰ ਘਰ ਉੱਤੇ ਜਗਾਈਏ। ਇਸ ਹਰਿਆਲੀ ਧਰਤੀ ਤੇ, ਇਸ ਹਰਿਆਲੀ ਧਰਤੀ ਤੇ ਨਾ ਮਿੱਟੀ ਪਾਈਏ ਜੀ। ਆਓ ਸਾਰੇ ਰਲ ਕੇ ਦੀਵਾਲੀ ਗ੍ਰੀਨ ਮਨਾਈਏ ਜੀ। ਆਓ ਸਾਰੇ ਰਲ ਕੇ ਦੀਵਾਲੀ ਗ੍ਰੀਨ ਮਨਾਈਏ ਜੀ। ਸਾਰੇ ਗ੍ਰੀਨ ਦੀਵਾਲੀ ਮਨਾਓ, ਸਾਰੇ ਗ੍ਰੀਨ ਦੀਵਾਲੀ ਮਨਾਓ। ਇਹ ਗੱਲ ਘਰ ਘਰ ਤੱਕ ਪਹੁੰਚਾਓ, ਇਹ ਗੱਲ ਘਰ ਘਰ ਤੱਕ ਪਹੁੰਚਾਓ। ਖੁਸ਼ੀਆਂ ਨਾਲ ਦੀਵਾਲੀ ਮਨਾ ਕੇ, ਖੁਸ਼ੀਆਂ ਨਾਲ ਦੀਵਾਲੀ ਮਨਾ ਕੇ ਸਾਰੇ ਭੰਗੜੇ ਪਾਈਏ ਜੀ। ਆਓ ਸਾਰੇ ਰਲ ਕੇ ਦੀਵਾਲੀ ਗ੍ਰੀਨ ਮਨਾਈਏ ਜੀ। ਆਓ ਸਾਰੇ ਰਲ ਕੇ ਦੀਵਾਲੀ ਗ੍ਰੀਨ ਮਨਾਈਏ ਜੀ। ਪ੍ਰਦੂਸ਼ਣ ਤੋਂ ਪੰਜਾਬ ਬਚਾਈਏ, ਪ੍ਰਦੂਸ਼ਣ ਤੋਂ ਪੰਜਾਬ ਬਚਾਈਏ। ਗੁਰੂ ਘਰ ਮੱਥਾ ਟੇਕ ਕੇ ਆਈਏ, ਗੁਰੂ ਘਰ ਮੱਥਾ ਟੇਕ ਕੇ ਆਈਏ। Paheri ਵਾਲੇ ਲਾਡੀ ਨੇ, Paheri ਵਾਲੇ ਲਾਡੀ ਨੇ ਇਹ ਗੱਲ ਸਭ ਨੂੰ ਸਮਝਾਈ ਆ ਜੀ। ਆਓ ਸਾਰੇ ਰਲ ਕੇ ਦੀਵਾਲੀ ਗ੍ਰੀਨ ਮਨਾਈਏ ਜੀ। ਦਿਨ ਦੀਵਾਲੀ ਦੇ ਨੇ ਆਉਣੇ, ਸਭ ਨੇ ਖੁਸ਼ੀਆਂ ਨਾਲ ਮਨਾਉਣੇ। ਬੰਬ ਪਟਾਕੇ ਨਾ ਚਲਾ ਕੇ, ਬੰਬ ਪਟਾਕੇ ਨਾ ਚਲਾ ਕੇ ਪ੍ਰਦੂਸ਼ਣ ਨਾ ਫੈਲਾਈਏ ਜੀ। ਆਓ ਸਾਰੇ ਰਲ ਕੇ ਦੀਵਾਲੀ ਗ੍ਰੀਨ ਮਨਾਈਏ ਜੀ। ਆਓ ਸਾਰੇ ਰਲ ਕੇ ਦੀਵਾਲੀ ਗ੍ਰੀਨ ਮਨਾਈਏ ਜੀ। ਧੰਨਵਾਦ, ਜੈ ਹਿੰਦ, ਸਲੂਟ।